ਅਗਰ ਤੁਸੀਂ ਵੀ ਰੇਲ ਗੱਡੀ ਦੇ ਵਿੱਚ ਸਫ਼ਰ ਕਰਦੇ ਕਰਦੇ ਸੌਂ ਜਾਂਦੇ ਹੋ ਤਾਂ ਇਸ ਘਟਨਾ ਨੂੰ ਜ਼ਰੂਰ ਸੁਣਨਾ। ਔਰਤ ਰੇਲ ਗੱਡੀ ਦੇ ਵਿੱਚ ਬੈਠੀ ਨੀਂਦ ਦੇ ਝੋਂਕੇ ਲੈਂਦੀ ਲੈਂਦੀ ਰੇਲ ਗੱਡੀ ਤੋਂ ਬਾਹਰ ਹੀ ਡਿੱਗ ਜਾਂਦੀ ਹੈ। ਇੱਕ ਨੀਂਦ ਦਾ ਝੋਂਕਾ ਕਿਸੇ ਵੀ ਇਨਸਾਨ ਨੂੰ ਹਸਪਤਾਲ ਭਰਤੀ ਕਰਵਾ ਸਕਦਾ ਹੈ, ਜਾਨ ਤੇ ਬਣਾ ਸਕਦਾ ਹੈ। ਇਸ ਕਰਕੇ ਅਜਿਹੀ ਘਟਨਾ ਨੂੰ ਧਿਆਨ ਦੇ ਨਾਲ ਸੁਣਿਓ ਵੀ ਤੇ ਸਾਵਧਾਨ ਵੀ ਰਹੋ ਤੇ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਅਕਸਰ ਅਸੀਂ ਟ੍ਰੇਨ ਦਾ ਸਫ਼ਰ ਕਰਦੇ ਹਾਂ। ਕਈ ਵਾਰ ਅਗਰ ਲੰਬਾ ਸਫ਼ਰ ਹੋਵੇ ਤਾਂ ਅਸੀਂ ਕਹਿੰਦੇ ਹਾਂ ਕਿ ਚਲੋ ਕੁਝ ਆਰਾਮ ਹੀ ਕਰ ਲੈਂਦੇ ਹਾਂ ਜਾਂ ਲੇਟ ਹੀ ਜਾਂਦੇ ਹਾਂ। ਤਾਂ ਉੱਥੇ ਹੀ ਟ੍ਰੇਨ ਦੇ ਵਿੱਚ ਅਗਰ ਤੁਸੀਂ ਲੇਟ ਜਾਂਦੇ ਹੋ ਤਾਂ ਤੁਹਾਡੇ ਲਈ ਇਹ ਹਾਦਸਾ ਸੁਣਨਾ ਜ਼ਰੂਰੀ ਹੈ, ਕਿਤੇ ਹੋਰ ਕਿਸੇ ਦੇ ਨਾਲ ਇੰਜ ਨਾ ਹੋਵੇ। ਅਚਾਨਕ ਇੱਕ ਔਰਤ ਨੀਂਦ ਦੇ ਝੋਂਕੇ ਟ੍ਰੇਨ ਦੇ ਵਿੱਚ ਬੈਠੀ ਬੈਠੀ ਲੈਂਦੀ ਹੈ ਕਿ ਅਚਾਨਕ ਉਹ ਬਾਹਰ ਹੀ ਡਿੱਗ ਜਾਂਦੀ ਹੈ। ਗੱਲ ਕਰ ਰਹੇ ਹਾਂ ਪਿੰਡ ਘਸੀਟਪੁਰ ਨੇੜੇ ਫਾਟਕ ਦੇ ਕੋਲ ਦੀ, ਜਿੱਥੇ ਰੇਲ ਗੱਡੀ ਤੋਂ ਇੱਕ ਔਰਤ ਡਿੱਗ ਚੁੱਕੀ ਹੈ। ਪਿੱਛੇ ਇੱਕ ਵਿਅਕਤੀ ਨੇ ਵੀ ਛਾਲ ਮਾਰ ਦਿੱਤੀ, ਜਿਸ ਦੌਰਾਨ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਔਰਤ ਗੰਭੀਰ ਜ਼ਖਮੀ ਹੋ ਜਾਂਦੀ ਹੈ। ਦਰਅਸਲ ਜਾਣਕਾਰੀ ਜੋ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਰੇਲਵੇ ਪੁਲਿਸ ਦੇ ਦੁਆਰਾ ਕਿ ਜੰਮੂ ਤੋਂ ਅੰਮ੍ਰਿਤਸਰ ਜਾ ਰਹੀ ਰੇਲ ਗੱਡੀ ਜਦੋਂ ਪਿੰਡ ਘਸੀਟਪੁਰ ਨੇੜੇ ਪਹੁੰਚਦੀ ਹੈ ਤਾਂ ਇੱਥੇ ਰੇਲ ਗੱਡੀ ਦੇ ਦਰਵਾਜ਼ੇ ਦੇ ਵਿੱਚ ਬੈਠੀ ਇੱਕ ਔਰਤ ਨੂੰ ਅਚਾਨਕ ਨੀਂਦ ਦਾ ਝੋਂਕਾ ਲੱਗ ਜਾਂਦਾ ਹੈ। ਉਹ ਚਲਦੀ ਰੇਲ ਗੱਡੀ ਤੋਂ ਡਿੱਗ ਗਈ ਤੇ ਉੱਥੇ ਹੀ ਪੁਲਿਸ ਨੇ ਅਧਿਕਾਰੀ ਨੇ ਦੱਸਿਆ, ਇਹ ਸਭ ਦੇਖ ਕੇ ਇੱਕ ਵਿਅਕਤੀ ਨੇ ਉਸਦੇ ਪਿੱਛੇ ਹੀ ਰੇਲ ਗੱਡੀ ਤੋਂ ਛਾਲ ਮਾਰ ਦਿੱਤੀ, ਜਿਸ ਨਾਲ ਉਸਦੀ ਵੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਔਰਤ ਜਿਹੜੀ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ, ਜਿਸ ਨੂੰ ਤੁਰੰਤ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਉੱਥੇ ਹੀ ਡਾਕਟਰਾਂ ਨੇ ਉਹ ਔਰਤ ਨੂੰ ਅੰਮ੍ਰਿਤਸਰ ਦੇ ਲਈ ਰੈਫਰ ਵੀ ਕਰ ਦਿੱਤਾ ਹੈ। ਤੁਸੀਂ ਸੋਚ ਸਕਦੇ ਹੋ ਕਿ ਇੱਕ ਔਰਤ ਜਿਹੜੀ ਹੈ ਅਚਾਨਕ ਨੀਂਦ ਦੇ ਝੋਂਕੇ ਲੈ ਰਹੀ ਸੀ, ਅਚਾਨਕ ਜਦੋਂ ਡਿੱਗਦੀ ਹੈ ਤਾਂ ਸ਼ਾਇਦ ਉਸ ਨੂੰ ਬਚਾਉਣ ਦੇ ਲਈ ਜਾਂ ਉਸ ਦਾ ਆਪਣਾ ਕੋਈ ਹੋ ਸਕਦਾ ਹੈ ਜੋ ਉਸ ਦੇ ਮਗਰ ਛਲਾਂਗ ਮਾਰ ਦਿੰਦਾ ਹੈ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਔਰਤ ਜਿਹੜੀ ਇਸ ਵੇਲੇ ਰੈਫਰ ਕਰ ਦਿੱਤੀ ਹੈ। ਸੋ ਤੁਹਾਡੀ ਇੱਕ ਨੀਂਦ ਦਾ ਝੋਂਕਾ ਤੁਹਾਨੂੰ ਹਸਪਤਾਲ ਪਹੁੰਚਾ ਸਕਦਾ ਹੈ, ਤੁਹਾਡੀ ਜਾਨ ਤੇ ਬਣ ਸਕਦਾ ਹੈ। ਸੋ ਇਹ ਅਜਿਹੀ ਅ, ਹਰਕਤ ਜਿਹੜੀ ਕਰਨ ਤੋਂ ਪਹਿਲਾਂ ਸੌ ਵਾਰ ਜ਼ਰੂਰ ਸੋਚਣਾ।